ਬਾਪੇ ਨਾਨਕ ਦਾ ਉੱਚਾ ਦਰਬਾਰ ਬਾਪੇ ਨਾਨਕ ਖਰਜ ਕੋ ਜੀ ਨਾਨਕ ਬਾਪੇ ਨਾਨਕ ਦਾ ਉੱਚਾ ਦਰਬਾਰ ਬਾਪੇ ਨਾਨਕ ਦਾ ਕੋਣ ਜਾਣੇ ਗੁਣ ਕੇ ਉੱਚਾ ਦਰਬਾਰ ਬਾਪੇ ਬੇਨਾਮਿਕ ਦਾ ਉਚਾ ਗਰਵਾ ਬੇਨਾਮਿਕ ਦਾ ਉਚਾ ਗਰਵਾ ਬੇਨਾਮਿਕ ਦਾ ਉਚਾ ਗਰਵਾ ਬੇਨਾਮਿਕ ਦਾ ਪੂਰਤੀ ਅਪਾਰ ਬੇਅੰਤ ਸੁਆਮੀ ਪੂਰਤੀ ਅਪਾਰ ਬੇਅੰਤ ਸੁਆਮੀ ਪੂਰਤੀ ਅਪਾਰ ਬੇਅੰਤ ਸੁਆਮੀ ਪੂਰਤੀ ਅਪਾਰ ਬੇਅੰਤ ਸੁਆਮੀ ਗਾਵ ਤੇ ਨਿਕਾਉ ਗਾ ਦਰਵਾਜ਼ੇ ਦਾ ਨਿਕਾਉ ਉੱਚਾ ਦਰਵਾਜ਼ੇ ਦਾ ਨਿਕਾਉ ਗਾਉ ਤੇ ਨਿਰਦਰੇ ਸੁਣ ਕੇ ਉਦਰੇ ਗਾਉ ਤੇ ਨਿਰਦਰੇ ਸੁਣ ਕੇ ਉਦਰੇ ਗਾਉ ਤੇ ਉੱtre ਸੁਗਤੇ ਉਦਰੇ ਭਾਰਤ ਤੇ ਉੱtre ਸੁਣ ਕੇ ਉਦਰੇ ਵਿਤ ਸੇ ਪਾਪ ਗਨੇਰੇ ਉੱਚਾ ਦਰਵਾਜ਼ੇ ਪੇ ਉੱਚਾ ਦਰਵਾਜ਼ੇ ਨਾਲਿਕਾ ਉੱਚਾ ਦਰਵਾਜ਼ੇ ਨਾਲਿਕਾ ਉੱਚਾ ਦਰਵਾਜ਼ੇ ਨਾਲਿਕਾ ਪਸ਼ੂ ਪਰੇਤ ਮੁਗਦ ਕੋ ਤਾਰੇ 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 ਪਹਾੜ ਪਾਰੇ ਉਦਾਰੇ ਉੱਚਾ ਦਰਵਾਜ਼ੇ ਨਾਨਕ ਦਾ ਉਚਾਰ ਮੰਦੇ ਨਾਨਕ ਦਾ ਉਚਾਰ ਮੰਦੇ ਨਾਨਕ ਦਾ ਉਚਾਰ ਮੰਦੇ ਨਾਨਕ ਦਾ ਨਾਨਕ ਦਾਸ ਤੇਰੀ ਸਰਣਾਈ ਨਾਨਕ ਦਾਸ ਤੇਰੀ ਸਰਣਾਈ ਨਾਨਕ ਦਾਸ ਤੇਰੀ ਸਰਣਾਈ नानक नानकदास दी सरन नानकदास दी सराई नानकदास दरी सरनाई नानक दास नी सरन सदा सदा पलवारे उर बाबे नानक दा दार चादर बाबे नानक दा चादर बाबे नानक दो चादर बाबे न ਉਚਾ ਦਰਬਾਰ ਬੇ ਨਾਨਕ ਦਾ ਉਚਾ ਦਰਬਾਰ ਬੇ ਨਾਨਕ ਦਾ ਮੈਂ ਸੋ ਬਾ ਸੁਣ ਕੇ ਆਇਆ ਉਚਾ ਦਰਬਾਰ ਬੇ ਨਾਨਕ ਦਾ ਉਚਾ ਦਰਬਾਰ ਬੇ ਨਾਨਕ ਦਾ ਮੈਂ ਉਹ ਬਾ ਸੁਣ ਕੇ ਆਇਆ ਉਚਾ ਦਰਬਾਰ ਬੇ ਨਾਨਕ ਦਾ ਉਚਾ ਦਰਬਾਰ ਬੇ ਨਾਨਕ ਦਾ ਹਾਈ ਗੁਰੂ ਆਈ

ਉੱਚਾ ਦਰਬਾ ਪੈ ਨਾਨਕ ਦਾ ਮੈਂ ਸੋਪਾ ਸੁਣ ਕੇ ਆਇਆ ਉੱਚਾ ਦਰਬਾ ਪੈ ਨਾਨਕ ਦਾ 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 ਵਾਹਿਗੁਰੂ ਗੁਰਸਾਹਿਬ ਜੀ ਪਾਇਸਾ ਵੀ ਯੂਨਿਸੀ ਨੂੰ ਲਾਡਾ ਸਾਰੀ ਚੀਜ਼ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਦਾਂ ਬਹੁਤ ਹੀ ਸਖਦੇ ਤਰੀਕੇ ਨਾਲ ਸਾਰਾ ਜੋ ਟੈਂਟ ਸਾਰੀ ਯਾਤਰਾ ਨੂੰ ਵਰਤਣਾ ਵਾਈ ਨੂੰ ਸਾਰਿਆਂ ਦੀ ਯਾਤਰਾ ਇਹ ਸਭ ਨੂੰ ਸਾਦਰ ਉਸ ਮਸੀਤ ਜਾਬੀ ਨਾਮ ਦਾ ਹੰਦੂ ਸਿੰਘੀ ਦਾ ਵਰਤ ਸੋਕੂ ਲਾਜਪਰੇ ਕੇ ਮਾ ਦੀ ਸਾਰੇ ਗੁਰੂ ਸ਼ਬਦ ਦੇ ਬਖਸ਼ੀ ਫਤਿਹ ਦਾ ਜਵਾਬ ਦੇ ਦਿੱਓ ਜੀ ਵਾਈ ਬ੍ਰਿਤੀ ਦਾ ਭਾਗ ਸਾਰਾ ਹੋਣੀ you hey.